ਨਾਰਥ ਇੰਡੀਆ ਦੀ ਹੋਲਸੇਲ ਦੀ ਬਹੁਤ ਵੱਡੀ ਕੰਪਨੀ ਨੇ ਸੱਜਣੋ ਪੰਜਾਬ ਦੇ ਵਿੱਚ ਆਮ ਗਾਹਕਾਂ ਲਈ ਰਿਟੇਲ ਲਈ ਇੱਕ ਆਪਣਾ ਦਫ਼ਤਰ ਆ ਜਿਹੜਾ ਉਹ ਸ਼ੁਰੂ ਕਰਤਾ, ਜਿੱਥੇ ਸੋਲਰ ਦਾ ਤੁਸੀਂ ਰਿਟੇਲ ਦਾ ਕੰਮ ਆ ਜਿਹੜਾ ਉਹ ਕਰਵਾ ਸਕਦੇ ਆ। ਇੱਕ ਕਸਟਮਰ ਨੂੰ ਵੀ ਜੇ ਚਾਹੀਦਾ ਹੋਲਸੇਲ ਰੇਟ ਤੇ ਤੁਹਾਨੂੰ ਸੋਲਰ ਦੀ ਜਿਹੜੀ ਸੁਵਿਧਾ ਉਹ ਮਿਲ ਜੂਗੀ। ਤੁਹਾਨੂੰ ਲੋਨ ਕਰਾਉਣਾ, ਤੁਹਾਨੂੰ ਲੋਨ ਚਾਹੀਦਾ, ਲੋਨ ਵੀ ਮਿਲ ਜੂਗਾ। ਤੁਹਾਨੂੰ ਤਕਰੀਬਨ 10 ਹਾਰਸ ਪਾਵਰ ਦਾ ਜੇ ਆਪਾਂ ਕਹਿ ਲਈਏ ਕਨੈਕਸ਼ਨ ਲਵਾਉਣਾ ਹੋਵੇ, ਤੁਹਾਡੀ ਜ਼ਮੀਨ ਮਾਰੂ ਆ, ਤੁਹਾਨੂੰ ਠੇਕੇ ਤੇ ਨਹੀਂ ਚੜ੍ਹ ਰਹੀ, ਤਾਂ ਤੁਸੀਂ 4 ਲੱਖ ਰੁਪਏ ਦਾ ਕਨੈਕਸ਼ਨ ਆ ਜਿਹੜਾ ਉਹ 10 ਹਾਰਸ ਪਾਵਰ ਦਾ ਲਵਾ ਸਕਦੇ ਆ। ਹਾਂ, ਜੇ ਤੁਹਾਡੀ ਮੋਟਰ ਆਪਦੀ ਹੈਗੀ ਆ, ਤਾਰ ਆਪਦੀ ਹੈਗੀ, ਡਿਲੀਵਰੀ ਆਪਦੀ ਹੈਗੀ ਆ, ਤਾਂ ਤੁਹਾਡਾ 50-60 ਹਜ਼ਾਰ ਰੁਪਈਆ ਬਚ ਜੂ, ਤੁਹਾਡੀ ਮੋਟਰ ਤੇ ਹੀ ਚੱਲ ਪਊਗਾ। ਔਨ ਗ੍ਰਿਡ ਸਿਸਟਮ ਵੀ ਤੁਹਾਨੂੰ ਆ ਜਿਹੜਾ ਘਰੇ 5 ਕਿਲੋਵਾਟ ਦਾ ਛੱਤ ਤੇ ਆ ਨਾ, ਇਹ ਹੋਲਸੇਲ ਰੇਟ ਤੇ ਤੁਹਾਨੂੰ ਲਾ ਦੇਣਗੇ ਸੱਜਣੋ, ਤੁਹਾਨੂੰ 2.5 ਲੱਖ ਰੁਪਈਏ ਦਾ ਲਾ ਦੇਣਗੇ। ਉਹਦੇ ਵਿੱਚੋਂ ਵੀ ਤੁਹਾਨੂੰ 78,000 ਰੁਪਈਆ ਸਬਸਿਡੀ ਆ ਜਾਊਗੀ। ਆਪਾਂ ਕੰਪਨੀਆਂ ਨਾਲ ਗੱਲਬਾਤ ਕਰਦੇ ਹਾਂ, ਕਿੰਨੇ ਚਿਰ ਦੀ ਗਾਰੰਟੀ ਦਿੰਦੇ ਆ। ਜਿੰਨਾ ਕੁ ਮੈਨੂੰ ਪਤਾ ਲੱਗਿਆ 30 ਸਾਲ ਦੀ ਗਾਰੰਟੀ ਦਿੰਦੇ ਆ। ਜਾਣਕਾਰੀ ਲੈਂਦੇ ਆ ਇਹਨਾਂ ਦੇ ਪੈਨਲ ਦੇ ਵਿੱਚ ਕਿੰਨਾ ਕੁ ਦਮਖਮ ਆ, ਕਿੰਨੀ ਗਾਰੰਟੀ ਲੈਂਦੇ ਆ, ਕੀ ਗੱਲਬਾਤ ਆ, ਸਾਰੀ ਗੱਲ ਆਪਾਂ ਅਰਸ਼ ਨਾਲ ਕਰਦੇ ਆ। ਨਵਾਂ ਮੁੰਡਾ ਤੇ ਬਹੁਤ ਵੱਡੀਆਂ ਪਲਾਂਘਾਂ ਪੱਟ ਰਿਹਾ, ਆਪਣੀ ਕੰਪਨੀ ਹੈ ਇਹਨਾਂ ਦੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋਹਣਿਆ, ਕੰਪਨੀ ਦਾ ਕਿੰਨਾ ਐਕਸਪੀਰੀਅੰਸ ਹੋ ਗਿਆ ਤੁਹਾਨੂੰ, ਤੁਹਾਡਾ ਕਿੰਨਾ ਐਕਸਪੀਰੀਅੰਸ ਆ ਸੋਲਰ ਦੇ ਵਿੱਚ ਤੁਹਾਡੀ ਕੰਪਨੀ ਦਾ?
ਮੈਨੂੰ ਵੀਰ ਜੀ 7 ਸਾਲ ਹੋ ਗਏ ਜੀ।
7 ਸਾਲ ਹੋ ਗਏ।
ਹਾਂਜੀ।
ਮੈਕਸ ਤੁਹਾਡੀ ਆਪਣੀ ਕੰਪਨੀ ਹੈ?
ਮੈਕਸਸ ਇੰਡਸਟਰੀ TDR ਮੇਰੀ ਕੰਪਨੀ ਹੈ ਜੀ।
ਤੁਹਾਡੀ ਕੰਪਨੀ ਹੈ।
ਹਾਂਜੀ, ਇਹ ਅਸੀਂ ਐਕਚੁਅਲੀ ਰੇਜ਼ ਔਨ ਕੰਪਨੀ the north India ਦਾ ਕੰਮ ਕਰ ਰਹੇ ਹਾਂ ਔਰ ਇਹ ਸਾਡੀ ਟੀਮ ਆ, ਅਸੀਂ ਇਹਨਾਂ ਨਾਲ ਜੁੜ ਕੇ ਕੰਮ ਕਰ ਰਹੇ ਹਾਂ।
ਤੇ ਆ ਗੱਭਰੂ ਜੀ ਜੀ
ਇਹ ਐਜ਼ ਅ ਕੰਪਨੀ ਕਰਨੀ ਹੋਈ ਆ, ਸਾਰਾ ਟੋਟਲ ਇੱਥੋਂ ਸਟਾਕ ਸਾਰੇ ਨਾਰਥ ਦੇ ਵਿੱਚ ਆਪਣੇ ਕੋਲੋਂ ਜਾ ਰਿਹਾ ਇਸ ਟਾਈਮ।
2.5। ਅੱਛਾ, ਨਾਰਥ ਦੇ ਵਿੱਚ ਤੁਹਾਡੇ ਕੋਲੋਂ ਰਿਟੇਲ ਹੋ ਰਿਹਾ।
ਸਾਰਾ ਮਟੀਰੀਅਲ ਰਿਟੇਲ ਹੋ ਰਿਹਾ, ਜਿਵੇਂ ਪੰਜਾਬ ਹੋ ਗਿਆ ਜਾਂ ਕੋਈ ਹੋਰ ਸਟੇਟ ਵੀ ਹੋ ਗਈ, ਨਾਰਥ ਸਾਈਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਧਰ ਸਾਰਾ ਮਟੀਰੀਅਲ ਜਾ ਰਿਹਾ ਆਪਣਾ।
ਮੈਂ ਮੋਟਾ ਜਿਹਾ ਸਿੱਧਾ ਹੀ ਜਟਕਾ ਸੌਦਾ, ਆਪਾਂ ਟੈਕਨੀਕਲੀ ਗੱਲ ਬਾਅਦ ਚ ਕਰਦੇ ਹਾਂ। ਪਹਿਲਾਂ ਮੈਨੂੰ ਜੇ ਮੰਨ ਕੇ ਚੱਲੋ ਆਪਾਂ ਇੱਥੇ ਖੜੇ ਆ ਪੰਜਾਬ ਦੇ ਸਭ ਤੋਂ ਡੂੰਘੇ ਪਾਣੀ ਵਾਲੇ ਏਰੀਏ 'ਚ, ਤੁਹਾਨੂੰ ਖੋਲ੍ਹਣਾ ਚਾਹੀਦਾ ਸੀ ਸਿਸਟਮ।
ਹਾਂਜੀ
ਮੇਰਾ ਸੁਜੈਸ਼ਨ ਸੀ ਮੁਕਤਸਰ,
ਹਾਂਜੀ
ਬਠਿੰਡਾ, ਕਿਉਂਕਿ ਉਧਰਲੇ ਪਾਸੇ ਪਾਣੀ ਉੱਚਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਇੱਧਰ ਹੈਗਾ 140 ਵਾਲਾ, 140 ਫੁੱਟ ਤੇ ਤੁਹਾਡਾ ਪਾਣੀ ਵਾਲੇ ਲਵਾਉਣਾ ਨਹੀਂ ਜਾਂ ਲੱਗਦੀ ਨਹੀਂ ਹੋਣੀ ਜਾਂ ਚੱਲਦੀ ਨਹੀਂ ਹੋਣੀ।
ਬਿਲਕੁਲ। ਗੱਲ ਇੱਦਾਂ ਵਾ ਜੀ, ਜਦੋਂ ਆਪਣਾ ਪ੍ਰਾਈਜ਼ ਬਿਲਕੁਲ ਸਹੀ ਹੈ, ਐਕੂਰੇਟ ਆ, ਤਾਂ ਅਸੀਂ ਅਬੋਹਰ ਵੀ ਕਾਫੀ ਪਲਾਂਟਸ ਲਾਏ ਨੇ, ਮਲੋਟ ਵੀ ਲਾਏ ਨੇ, ਮੁਕਤਸਰ ਤਾਂ ਰੂਟੀਨ 'ਚ ਹੀ ਜਿੰਨਾ ਦਰਿਆ ਦੇ ਨਾਲ ਨਾਲ ਏਰੀਆ ਸਾਰਾ ਉੱਥੇ ਮਟੀਰੀਅਲ ਸਾਡਾ ਆਲਰੇਡੀ ਜਾ ਰਿਹਾ।
ਜੀ।
ਜਿਵੇਂ ਹਾਂਜੀ ਬਿਲਕੁਲ ਲਗਵਾ ਰਹੇ ਆ।
ਇੱਧਰ ਲਵਾ ਰਹੇ ਆ ਲੋਕ, ਇੱਧਰ ਚੱਲ ਰਹੀ ਹੈ।
ਹਾਂਜੀ ਬਿਲਕੁਲ ਚੱਲ ਰਹੀ ਆ। ਸਾਡੇ ਭਰੋਵਾਲ ਪਿੰਡ ਹੀ ਲਾਈ ਆ ਹਲੇ, ਉਹ ਵੀ ਰੇਜ਼ ਔਨ the he panel ਲਾਇਆ ਪੋਲੀ ਦਾ, ਤੇ 7.5 HP ਦੀ ਮੋਟਰ ਆ, ਬਹੁਤ ਅੱਛਾ ਆਊਟਪੁੱਟ ਆ ਉਹਦਾ ਵੀ।
7.5 ਹਾਰਸ ਪਾਵਰ ਦੀ ਮੋਟਰ ਹੋਵੇ, 10 ਦੀ ਹੋਵੇ, ਚਲੋ 10 ਦੀ ਲਵਾਉਂਦੇ ਆ ਲੋਕ, 10 ਦੀ ਮੋਟਰ ਹੋਵੇ
ਹਾਂਜੀ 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 ਹਾਂਜੀ
ਕਿੰਨਾ ਖਰਚਾ ਆਊਗਾ ਸਣੇ ਡਿਲੀਵਰੀ, ਸਣੇ ਮੋਟਰ, ਸਣੇ ਤਾਰ, ਸਣੇ ਤੁਹਾਡਾ ਪੈਨਲ, ਸਣੇ ਕਨੈਕਸ਼ਨ, ਸਾਰਾ ਕੁਝ?
ਦੇਖੋ, ਸਾਰਾ ਕੁਝ ਕਰਕੇ 10 ਦੀ ਮੋਟਰ ਦਾ ਜੇ ਆਪਾਂ ਪੋਲੀ ਦੇ ਪੈਨਲ ਲਾਉਣੇ ਆ ਤਾਂ ਅਸੀਂ 32 ਪੈਨਲ ਦਿੰਨੇ ਆ।
ਜੀ।
ਉਹਦੇ ਵਿੱਚ ਤੁਹਾਡੀ ਮੋਟਰ ਆ ਗਈ, ਡਿਲੀਵਰੀ, ਐਵਰੀਥਿੰਗ ਅਸੀਂ ਕਰਕੇ 4 ਲੱਖ ਰੁਪਏ ਦਾ ਲਾਉਣੇ ਆ ਪਲਾਂਟ ਪੂਰਾ। ਇਹਦੇ ਵਿੱਚ ਐਕਸਟਰਾ ਕੁਛ ਨਹੀਂ, ਜੋ ਤੁਹਾਡੇ ਕੋਲੇ ਮਟੀਰੀਅਲ ਹੈਗਾ ਉਹਦੇ ਪੈਸੇ ਉਹਨੇ ਅਸੀਂ ਘਟਾਵਾਂਗੇ।
ਚਾਰ ਜੇ ਮੰਨ ਲਓ ਮੇਰੀ ਮੋਟਰ ਪਾਈ ਹੋਈ ਆ, ਡਿਲੀਵਰੀ ਮੇਰੀ ਪਾਈ ਹੋਈ ਆ, ਤਾਰ ਮੇਰੀ ਪਾਈ ਹੋਈ ਆ, ਤਾਂ ਉਹਦੇ ਪੈਸੇ ਘਟਣਗੇ?
ਹਾਂਜੀ ਹਾਂਜੀ ਹਾਂਜੀ, ਉਹਦੇ ਪੈਸੇ ਘਟਣਗੇ, ਬਿਲਕੁਲ ਜੀ ਘਟਣ।
ਮੇਰੀ ਮੋਟਰ ਤੇ ਹੀ ਸੋਲਰ ਚੱਲੂਗਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਦੇਖੋ, ਮੋਟਰ ਦੇ ਅੰਪੇਅਰ ਸਹੀ ਹੋਣੇ ਚਾਹੀਦੇ ਆ ਤਾਂ ਮੋਟਰ ਚੇਂਜ ਕਰਨ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ ਜੀ।
ਅੱਛਾ, ਉਸੇ ਮੋਟਰ ਤੇ ਲੱਗ ਜਾਊਗਾ
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ DC ਨੂੰ AC ਜੇ ਕਨਵਰਟ ਕਰਨ ਲਈ ਆਪਾਂ ਡਰਾਈਵ ਲਾ ਰਹੇ ਹਾਂ, ਜਿਹਨੂੰ ਸਟਾਰਟਰ ਵੀ ਕਹਿ ਦਿੰਦੇ ਆ, ਤਾਂ ਆਪਾਂ ਕਿਹੜੀ ਗੱਲ ਤੋਂ ਮੋਟਰ ਲਾਉਣੀ ਆ?
ਜੀ। ਮੇਰਾ ਪਹਿਲਾ ਸਵਾਲ ਕਲੀਅਰ ਹੋ ਗਿਆ ਕਿ ਜੇ ਸਾਰਾ ਕੁਝ ਤੁਹਾਡਾ ਤਾਂ 4 ਲੱਖ ਦਾ, 10 ਦਾ ਕਨੈਕਸ਼ਨ ਪਊਗਾ 140 ਫੁੱਟ ਵਾਲਿਆਂ ਵਾਸਤੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦੇ ਵਿੱਚ ਰੇਜ਼ੌਨ ਦਾ ਪੈਨਲ ਦਿਆਂਗੇ, 30 ਸਾਲ ਦੀ ਗਾਰੰਟੀ ਆ।
ਜੀ ਜੀ
ਔਰ ਇਹ ਕੰਪਨੀ ਮੈਂ ਤੁਹਾਨੂੰ ਬਰੀਫਲੀ ਦੱਸਦਾ, ਸੂਰਤ ਦੀ ਕੰਪਨੀ ਆ ਤੇ ਮਤਲਬ ਬਹੁਤ ਅੱਛਾ ਆਊਟਪੁੱਟ ਆ, ਜੋ ਕਿ ਇਸ ਟਾਈਮ ਵਾਰੀ ਨੂੰ ਕੰਪੀਟੀਸ਼ਨ ਦੇ ਰਹੀ ਹੈ ਪ੍ਰੋਪਰਲੀ, ਜੋ ਸਾਡਾ ਮੋਟੋ ਹੈ।
ਜੀ। ਇਹ ਹੋ ਗਿਆ 3,70,000 ਰੁਪਏ 'ਚ ਕਨੈਕਸ਼ਨ ਪੈ ਜਾਊਗਾ ਜੇ ਮੇਰੀ ਮੋਟਰ ਤੇ ਮੇਰੀ ਡਿਲੀਵਰੀ ਹੈਗੀ ਆ।
ਨਹੀਂ, 3,65,000 ਦੇ ਵਿੱਚ।
3,65,000,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
3,65,000 ਚ ਪੈ ਜੂ ਕਨੈਕਸ਼ਨ ਵੀ 30।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੋਟਰ ਦੇ ਪੈਸੇ ਘਟਣਗੇ ਨਾ ਵਿੱਚੋਂ। ਜੇ ਆਪਾਂ ਮੋਟਰ ਲਾਉਣੀ ਹੈ ਫਿਰ 4 ਲੱਖ, ਜੇ 10 ਦੀ ਮੋਟਰ ਲਾਵਾਂਗੇ, 10 ਦੀ ਮੋਟਰ ਕੋਈ 33,000 ਦੀ, ਕੋਈ 35,000 ਦੀ ਹੈ ਕੰਪਨੀ ਵਾਈਜ਼।
ਹਾਂ, ਤੇ ਡਿਲੀਵਰੀ ਵੀ ਆ, ਤਾਰ ਵੀ ਜੇ ਅਗਲੇ ਦੀ ਹੈਗੀ ਤਾਂ 50-60,000 ਰੁਪਏ ਘੱਟ ਜਾਊਗਾ।
ਉਹ ਹਾਂਜੀ ਹਾਂਜੀ ਹਾਂਜੀ, ਉਹ ਘਟੂਗਾ, ਬਿਲਕੁਲ ਘਟੂਗਾ ਜੀ, ਬਿਲਕੁਲ।
ਮਤਲਬ 3,40,000 ਚ ਵੀ ਕਨੈਕਸ਼ਨ ਲੱਗ ਸਕਦਾ।
ਹਾਂਜੀ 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 ਹਾਂਜੀ।
ਇਹ ਗੱਲ ਆਪਣੀ ਮੁੱਕ ਗਈ। ਹੁਣ ਮੈਨੂੰ ਇਉਂ ਦੱਸੋ, ਇਹ ਤਾਂ ਤੁਸੀਂ ਕਹਿਤਾ ਇਹਦੇ ਵਾਲਾ ਕਨੈਕਸ਼ਨ ਹੋ ਗਿਆ, ਕਿੰਨੇ ਦਿਨਾਂ ਚ ਲੱਗ ਜੂਗਾ? ਮੰਨ ਲਓ ਇਹ ਨਾ ਹੋਵੇ ਵੀ ਬੰਦਾ ਕਹਦੇ ਜੀ ਉਡੀਕੀ ਜਾਵੇ ਬੰਦਾ ਜੀ।
ਦੇਖੋ, ਗੱਲ ਇਦਾਂ ਵਾ ਜੀ, ਸਾਡੇ ਕੋਲੇ ਸਟਾਕ ਹਮੇਸ਼ਾ ਅਵੇਲੇਬਲ ਰਹਿੰਦਾ।
ਜੀ
ਤੁਸੀਂ ਇਸ ਟਾਈਮ ਦੇਖ ਵੀ ਸਕਦੇ ਹੋ, ਮੇਰੇ ਕੋਲੇ ਨੀਅਰ ਅਬਾਊਟ 400 450 ਦੇ ਕਰੀਬ ਪੈਨਲ ਸਟਾਕ 'ਚ ਪਿਆ ਵਾ।
ਜੀ।
ਮੇਰਾ ਕਲਾਇੰਟਸ ਨੂੰ ਇਹ ਇਨਫੋਰਮ ਕਰ ਸਕਦਾ ਕਿ ਤੁਸੀਂ ਆਓ, ਮਟੀਰੀਅਲ ਪਰਚੇਜ਼ ਕਰਕੇ ਨਾਲ ਹੀ ਲੈ ਜਾਓ, ਕਿਉਂਕਿ ਸਾਡੇ ਕੋਲੇ ਲੋਡਿੰਗ ਕਰਨ ਦੀ ਕੋਈ ਸਮੱਸਿਆ ਨਹੀਂ ਹੈਗੀ। ਹਾਈਡਰਾ ਸਾਡੇ ਕੋਲ ਆ, ਪ੍ਰੋਪਰ ਲੋਡ ਕਰਕੇ ਔਨ the spot ਅਸੀਂ ਮਟੀਰੀਅਲ ਦੇ ਦੇਣਾ ਵਾ ਸਾਰਾ।
ਇੱਕ ਗੱਲ ਹੋਰ, ਬੰਦਾ ਕਨੈਕਸ਼ਨ ਵੀ ਲਵਾਉਣਾ ਚਾਹੁੰਦਾ, ਉਹਦੀ ਮਾਰੂ ਪੈਲੀ ਨਹੀਂ ਚੜ ਰਹੀ ਠੇਕੇ ਤੇ, ਉਹਦੇ ਕੋਲੇ ਪੈਸੇ ਵੀ ਹੈ ਨਹੀਂ, ਤਾਂ ਲੋਨ ਦੀ ਸੁਵਿਧਾ ਹੈਗੀ ਆ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਹੈਗੀ ਹੈ ਜੀ। ਉਹਦੇ ਲਈ ਤੁਹਾਨੂੰ ਜਿਸ ਕਲਾਇੰਟ ਦੀ ਜ਼ਮੀਨ ਆ, ਉਹਦੀ ਸਾਨੂੰ ਡਾਕੂਮੈਂਟਸ ਚਾਹੀਦੇ ਆ, ਫਰਦ ਜਿਹਨੂੰ ਕਹਿ ਦਿੰਦੇ ਆ ਆਪਾਂ, ਉਹਦੇ ਬਿਹਾਫ ਤੇ ਬੈਂਕ ਤੋਂ ਲੋਨ ਵੀ ਕਰਵਾ ਕੇ ਦੇਵਾਂਗੇ।
ਹੂੰ
ਲੋਨ ਤੁਹਾਡਾ 3 ਸਾਲ ਦਾ, 5 ਸਾਲ ਦਾ, ਉਹ ਉਸ ਅਕੋਰਡਿੰਗ ਤੁਹਾਡੀ ਇੱਕ ਕਿਸ਼ਤ ਬਣ ਜੂਗੀ।
ਜੀ।
ਹਾਂ, ਉਹ ਚਾਹੇ ਤੁਸੀਂ 6 ਮਹੀਨਿਆਂ ਦੀ ਕਰਾ ਲਓ, ਚਾਹੇ 3 ਦੀ ਕਰਾ ਲਓ, ਉਹ ਆਪਸ਼ਨ ਆਪਣੀ ਹੈ ਜਿੱਦਾਂ।
ਮਤਲਬ ਯਾਰ ਜੇ ਤੁਹਾਡੇ 4 ਕਿੱਲੇ ਠੇਕੇ ਤੇ ਨਹੀਂ ਚੜ ਰਹੇ, ਮਾਰੂ ਦੇ ਚੜ ਰਹੇ ਆ, ਚੁੱਪ ਕਰਕੇ ਆ ਕਨੈਕਸ਼ਨ ਲਵਾ ਲਓ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ,
ਕਨੈਕਸ਼ਨ ਲੱਗ ਗਿਆ ਤੇ ਜਿਹੜੀ ਠੇਕੇ ਵਾਲਾ ਤੁਹਾਡਾ ਵਧਣਾ, ਉਹਦੇ ਨਾਲ ਤੁਹਾਡਾ ਲੋਨ ਉਤਰ ਜਾਣਾ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ
ਜਾਇਜ਼ ਗੱਲ ਆ ਨਾ? ਬਸ ਇਹ ਤਾਂ ਇੰਨੀ ਕੁ ਗੱਲਬਾਤ ਹੀ ਆ।
ਬਿਲਕੁਲ ਜੀ।
30 ਸਾਲ ਦੀ ਗਾਰੰਟੀ ਇਹਨਾਂ ਨੇ ਕਹਿਤੀ ਆ।
ਹਾਂਜੀ ਹਾਂਜੀ ਹਾਂਜੀ,
ਅਗਲੀ ਗੱਲ ਆਪਾਂ ਘਰ ਦੀ ਕਰ ਲਈਏ।
ਹਾਂਜੀ।
ਤਾਂ ਘਰਾਂ ਦਾ ਜੇ ਮੰਨ ਲਓ ਮੈਂ ਤੁਹਾਡਾ ਇੱਕ ਗਾਹਕ ਹਾਂ, ਮੈਂ 5 ਕਿਲੋਵਾਟ ਦਾ ਕਨੈਕਸ਼ਨ ਲਾਉਣਾ ਚਾਹੁੰਦਾ ਆਪਣੇ ਘਰ ਤੇ, ਕਿੰਨੇ ਦਿਨਾਂ 'ਚ ਲੱਗ ਜੂ?
ਹਾਂਜੀ। ਹਾਂਜੀ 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 ਹਾਂਜੀ।
ਮੀਟਰ ਦੀ ਪਾਸਿੰਗ ਕਿੰਨੇ ਦਿਨਾਂ ਦੇ ਵਿੱਚ ਕਰ ਦਿਓਗੇ, ਜਿਹੜੀ ਉਹਨਾਂ ਨਾਲ ਕਰਾ ਕੇ ਦਿਓਗੇ ਤੁਸੀਂ ਸਾਡਾ ਟਾਈ ਅਪ ਬਿਜਲੀ ਬੋਰਡ ਨਾਲ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਕਿੰਨੇ ਦਿਨਾਂ ਦੇ ਵਿੱਚ ਲੱਗ ਜੂ ਤੇ ਕਿੰਨੇ ਪੈਸਿਆਂ 'ਚ ਲੱਗ ਜੂ?
ਦੇਖੋ, ਇਹਦੇ ਵਿੱਚ ਦੋ ਤਰ੍ਹਾਂ ਦੇ ਪ੍ਰੋਜੈਕਟਸ ਲੱਗ ਰਹੇ ਨੇ।
ਜੀ।
ਇੱਕ ਤਾਂ ਔਨ ਗ੍ਰਿਡ ਲੱਗ ਰਿਹਾ ਵਾ ਸਬਸਿਡੀ ਦੇ ਵਿੱਚ, ਜਿਹਦੇ ਵਿੱਚ ਲੱਗਦਾ ਵਾ ਜੀ DCR panel.
ਇੱਕ ਆਫ ਜੀ। ਜੀ।
DCR panel ਦਾ ਮਤਲਬ ਇਹ ਹੁੰਦਾ ਵਾ ਵੀ ਜੋ ਸੈੱਲ ਇੰਡੀਆ ਦੇ ਵਿੱਚ ਮੈਨੂਫੈਕਚਰਿੰਗ ਹੋ ਰਿਹਾ, ਉਹਨੂੰ DCR panel ਕਹਿੰਦੇ ਆਪਾਂ, ਤੇ ਉਹ ਲੱਗਦਾ ਸਬਸਿਡੀ ਦੇ ਵਿੱਚ, ਜਿਹਦੀ ਕੋਸਟਿੰਗ ਪੈਂਦੀ ਆ ਆਪਾਂ ਨੂੰ 50 ਰੁਪੀਜ਼ ਵਾਟ, ਇਨਕਲੂਡਿੰਗ GST ਵਗੈਰਾ।
ਜੀ। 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 ਜੀ।
ਅਗਰ ਤੁਸੀਂ ਲਾਉਣਾ ਚਾਹੁੰਦੇ ਹੋ ਨਾਨ ਸਬਸਿਡੀ, ਜਿਹਦੇ ਵਿੱਚ ਨਾਨ DCR panel ਲੱਗਦਾ, ਨਾਨ DCR ਦਾ ਮਕਸਦ ਇਹ ਹੁੰਦਾ ਵੀ ਜਿਹੜਾ ਸੈੱਲ ਚਾਈਨਾ ਤੋਂ ਆ ਰਿਹਾ ਵਾ, ਤਾਂ ਉਹਦੀ ਕੋਸਟਿੰਗ ਹੈਗੀ 45 ਰੁਪਏ ਵਾਟ, 45 ਰੁਪੀਜ਼ ਵਾਟ, ਮੀਨਸ 1 ਕਿਲੋ ਵਾਟ ਦਾ ਪ੍ਰਾਈਸ 45,000 ਆ।
ਜੀ। ਜੀ। ਜੀ।
ਮਤਲਬ ਮੇਰੇ ਕੋਲੇ ਤੁਹਾਨੂੰ ਜੋ ਵੀ ਪੈਨਲ ਮਿਲੂਗਾ, ਜੇ DCR ਆ ਤਾਂ DCR with guarantee, warranty certificate with bill.
ਜੀ।
Without bill ਅਸੀਂ ਕੁਝ ਵੀ ਨਹੀਂ ਕਰ ਰਹੇ ਹੈਗੇ।
ਜਿਹੜਾ ਇੰਡੀਆ 'ਚ ਬਣਿਆ ਉਹ ਕਿੰਨੇ ਰੁਪਏ ਸੈੱਲ ਪਊਗਾ?
ਉਹ 50 ਰੁਪੀਜ਼ ਵਾਟ, 50,000।
50 ਰੁਪਏ।
ਹਾਂਜੀ, 50,000 ਦਾ ਇੱਕ 45 ਰੁਪਏ ਆ।
ਦੂਜਾ 45। ਤੇ ਉਹ ਮੇਰੇ ਹਿਸਾਬ ਨਾਲ ਉੱਤੇ ਸਬਸਿਡੀ ਵੀ ਆ ਜਾਣੀ ਇੰਡੀਆ ਵਾਲੇ ਤੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਉਹਦੇ ਤੇ ਹਾਂਜੀ, ਉਹਦੇ ਚ ਆਏ ਜੇ ਤੁਸੀਂ 5 ਕਿਲੋ ਵਾਟ ਦਾ ਮੰਨ ਲਓ 2.5 ਲੱਖ ਦਾ ਲਾ ਰਹੇ ਹੋ, ਤਾਂ 2.5 ਲੱਖ ਦੇ ਵਿੱਚ ਤੁਹਾਨੂੰ 78,000 ਰੁਪਏ ਸਬਸਿਡੀ ਕੱਟ ਕੇ ਆਊਗੀ।
ਉਹ ਵੀ ਤਕਰੀਬਨ ਉੱਥੇ ਜੇ ਪਊਗਾ, ਉਹ ਵੀ ਉੱਥੇ ਜੇ ਪੈ ਜਾਊਗਾ। ਜੀ।
ਮਤਲਬ ਪਹਿਲਾਂ ਤੁਹਾਨੂੰ 2.5 ਲੱਖ ਰੁਪਏ ਪੇ ਕਰਨਾ ਪੈਣਾ। ਇਹਦਾ ਟਾਈਮ ਪੀਰੀਅਡ ਹੈ 2 ਤੋਂ 3 ਮਹੀਨੇ। ਤੇ ਜਦੋਂ ਤੁਹਾਡੀ ਪਹਿਲਾਂ ਅਸੀਂ ਅਪਰੂਵਲ ਪਾਉਂਦੇ ਹਾਂ ਕਲਾਇੰਟ ਤੋਂ ਪੇਪਰ ਲੈ ਕੇ, ਜਦੋਂ ਅਪਰੂਵਲ ਆਨਲਾਈਨ ਹੋ ਜਾਂਦੀ ਹੈ, ਅਕਾਊਂਟ ਨੰਬਰ ਫਿਲ ਕਰਕੇ, ਫਿਰ ਆਫਟਰ then plant install ਕਰਦੇ ਹਾਂ। ਫਿਰ ਪਲਾਂਟ ਦੀ ਇੱਕ ਇੱਕ ਡਿਟੇਲ ਆਨਲਾਈਨ ਚੜ੍ਹਦੀ ਆ, ਲਾਈਕ ਕਿਹੜੀ ਕੰਪਨੀ ਦੇ ਪੈਨਲ ਨੇ, ਕਿਹੜੀ ਕੰਪਨੀ ਦਾ ਇਨਵਰਟਰ ਹੈ, ਇੱਕ ਇੱਕ ਚੀਜ਼ ਨੂੰ ਤੁਸੀਂ ਉਹਦੇ ਉੱਪਰ ਫਿਲ ਕਰਕੇ ਆਫਟਰ then ਤੁਹਾਡਾ ਪ੍ਰੋਪਰ ਪ੍ਰੋਸੈਸ ਸਬਸਿਡੀ ਤੱਕ ਪਹੁੰਚਦਾ ਵਾ।
78,000 ਰੁਪਈਆ।
ਹਾਂਜੀ, 78, 78,000 ਰੁਪਇਆ ਸਬਸਿਡੀ ਆ।
ਮਤਲਬ 2.5 ਲੱਖ ਰੁਪਈਏ ਚੋਂ ਜੇ ਆਪਾਂ 80,000 ਰੁਪਈਆ ਘਟਾ ਦਈਏ ਤਾਂ 1,70,000, 1,72,000 ਰੁਪਈਏ ਦੇ ਵਿੱਚ 5 ਕਿਲੋਵਾਟ ਦਾ ਔਨ ਗ੍ਰਿਡ ਸਿਸਟਮ ਮੇਰੇ ਘਰੇ ਚੱਲਦਾ ਹੋ ਜਾਊਗਾ।
ਹਾਂਜੀ, 72,000 ਰੁਪਇਆ, ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ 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 ਸਹੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ? ਹਾਂ, ਤੇ ਇਹ ਕੁਛ ਦਿਨਾਂ 'ਚ ਹੀ ਚੱਲਦਾ ਹੋ ਜਾਊਗਾ, 78,000 ਬਸ ਮੇਰੇ ਕੋਲੇ ਆਉਂਦਾ ਰਹਿ ਜਾਊਗਾ।
ਦੇਖੋ, ਹਾਂਜੀ, ਅਸੀਂ ਫਿਟਿੰਗ ਤਾਂ 5 ਕਿਲੋ ਵਾਟ ਦੀ ਇੱਕ ਦਿਨ ਚ ਕਰ ਦਿੰਦੇ ਆ ਆਨਲਾਈਨ।
ਜੀ।
ਤੁਸੀਂ ਫੋਰ ਐਗਜ਼ਾਮਪਲ ਅੱਜ ਸਾਨੂੰ ਐਪਲੀਕੇਸ਼ਨ ਦੇਤੀ, 2-3 ਦਿਨਾਂ ਦੇ ਵਿੱਚ ਅਪਰੂਵਲ ਪੈ ਜਾਂਦੀ ਆ।
ਜੀ। ਜੀ।
ਆਫਟਰ then ਇੱਕ ਦਿਨ ਚ ਪਲਾਂਟ ਫਿੱਟ ਹੋ ਜਾਂਦਾ। ਸਟਾਕ ਸਾਡੇ ਕੋਲ ਐਵਰੀ ਟਾਈਮ ਰੈਡੀ ਹੁੰਦਾ ਵਾ, ਕਿਉਂਕਿ ਅਸੀਂ ਰਿਟੇਲ ਵੀ ਕਰ ਰਹੇ ਹਾਂ ਔਰ ਹੋਲਸੇਲ ਵੀ ਕਰ ਰਹੇ ਹਾਂ।
ਜੀ। ਜੀ।
ਤਾਂ ਰੀਜ਼ਨ ਕੀ ਵੀ ਆਲਵੇਜ਼ ਸਟਾਕ ਰੈਡੀ ਹੈ, ਤਾਂ ਸਾਨੂੰ ਪਲਾਂਟ ਲਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਔਰ ਜਿਹੜਾ ਨੈਟ ਮੀਟਰਿੰਗ ਦਾ ਕੰਮ ਆ, 15 ਟੂ 20 ਡੇਜ਼ ਦਾ ਟਾਈਮ ਪੀਰੀਅਡ ਹੈ ਟੋਟਲ, ਜਿਹਦੇ ਵਿੱਚ ਅਸੀਂ ਪ੍ਰੋਪਰ ਪਲਾਂਟ ਨੂੰ ਮਤਲਬ ਕਮਿਸ਼ਨਿੰਗ ਕਰਕੇ ਉਹਨੂੰ ਔਨ ਕਰ ਦਿੰਦੇ ਆ ਪ੍ਰੋਪਰਲੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਇਹ ਹੋ ਗਿਆ ਔਨ ਗ੍ਰਿਡ, ਤੇ ਆਫ ਗ੍ਰਿਡ ਥੋੜਾ ਜਿਹਾ ਘੱਟ ਲਵਾ ਰਹੇ ਆ, ਵੈਸੇ ਜਾਣਕਾਰੀ ਆਪਾਂ ਨੂੰ ਦੇ ਦੇਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਆਫ ਗ੍ਰਿਡ ਦੇ ਵਿੱਚ ਇਦਾਂ ਕਿ ਤੁਹਾਨੂੰ ਉਹਦੇ 'ਚ ਬਿੱਲ ਨਾਲ ਕੋਈ ਮੋਟਿਵ ਨਹੀਂ, ਤੁਹਾਡੀ ਲਾਈਟ ਹੈਗੀ ਨਹੀਂ ਹੈਗੀ, ਉਹ ਆਫ ਗ੍ਰਿਡ ਨੇ ਤੁਹਾਡਾ ਬੈਟਰੀਜ਼ ਦੇ ਥਰੂ ਹੀ ਸਾਰਾ ਲੋਡ ਚੱਕ ਲੈਣਾ ਜੋ ਵੀ ਆ।
ਜੀ। ਹੂੰ
ਤੇ ਫਿਰ ਇਸ ਦੇ ਵਿੱਚ ਇੱਕ ਹਾਈਬ੍ਰਿਡ ਟੈਕਨੋਲੋਜੀ ਵੀ ਆ ਜਾਂਦੀ ਹੈ ਜੀ।
ਜੀ। ਬਈ ਹਾਂ, ਮੇਰੇ ਦਿਮਾਗ 'ਚ ਹੀ ਆ ਰਿਹਾ ਸੀ ਵੀ ਜਿਹੜਾ ਔਨ ਗ੍ਰਿਡ ਆ ਉਹਦਾ ਕੀ ਆ ਕਿ ਬਿਜਲੀ ਗਈ ਤਾਂ ਉਹ ਬੰਦ, ਜਿਵੇਂ ਹੁਣ ਅੱਜ ਆਹ ਦਿਨਾਂ ਦੇ ਵਿੱਚ ਬਿਜਲੀ ਬੰਦ ਤਾਂ ਗ੍ਰਿਡ ਬੰਦ, ਕੋਈ ਇਸ ਤਰ੍ਹਾਂ ਦਾ ਪ੍ਰੋਵੀਜ਼ਨ ਹੈਗਾ ਕਿ ਦੋਨੇ ਕੁਛ ਹੋਈ ਜਾਵੇ?
ਹਾਂਜੀ, ਬੰਦ ਆ ਗ੍ਰਿਡ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਦੇਖੋ, ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਹਾਈਬ੍ਰਿਡ ਇੱਕ ਇਦਾਂ ਦਾ ਕਨਸੈਪਟ ਹੈ ਜਿਹਦੇ ਵਿੱਚ ਔਨ ਗ੍ਰਿਡ, ਆਫ ਗ੍ਰਿਡ ਦੋਨੋਂ ਆ ਜਾਂਦਾ, ਵੀ ਜਦੋਂ ਲਾਈਟ ਹੈਗੀ ਆ ਤਾਂ ਉਹਨੇ ਆਟੋਮੈਟਿਕ ਜਨਰੇਸ਼ਨ ਜੋ ਬਣ ਰਹੀ ਆ ਉਹ ਗ੍ਰਿਡ ਨੂੰ ਵਾਪਸ ਦੇਣੀ ਆ, ਔਰ ਜਦੋਂ ਲਾਈਟ ਚਲੀ ਗਈ ਤਾਂ ਆਫ ਗ੍ਰਿਡ ਤੇ ਉਹਨੇ ਆਟੋਮੈਟਿਕ ਹੀ ਹੋ ਜਾਣਾ, ਆਪਾਂ ਨੂੰ ਘਰ ਬੈਠਿਆਂ ਨੂੰ ਬਿਲਕੁਲ ਨਹੀਂ ਪਤਾ ਲੱਗਣਾ ਉਹ, ਕਿਉਂਕਿ ਬੈਟਰੀਜ਼ ਦੇ ਥਰੂ ਉਹ ਲੋਡ ਚੱਕ ਲੈਂਦੇ ਆ ਜੀ।
ਜੀ ਜੀ ਜੀ।
ਉਹਦੇ ਵਿੱਚ ਅਸੀਂ ਮਤਲਬ ਮੇਰੇ ਕੋਲ ਤੁਹਾਨੂੰ ਇੱਕ ਇੱਕ ਚੀਜ਼ ਬ੍ਰਾਂਡਡ ਮਿਲੂਗੀ, ਵਿਦਆਊਟ ਬ੍ਰਾਂਡ ਅਸੀਂ ਵਿਦਆਊਟ ਕੰਪਨੀ ਕੋਈ ਵੀ ਨਹੀਂ ਕੰਮ ਕਰ ਰਹੇ ਫਿਲਹਾਲ।
ਮੰਨ ਲਓ ਮੈਂ ਔਨ ਗ੍ਰਿਡ ਲਵਾਉਣਾ ਤੇ ਮੈਂ ਹਾਈਬ੍ਰਿਡ ਲਵਾਉਣਾ, ਤਾਂ 2.5 ਲੱਖ ਵਾਲਾ ਮੇਰਾ ਉਦੋਂ ਉੱਪਰ ਕਿੰਨੇ ਦਾ ਪੈ ਜੂ?
ਹਾਂਜੀ ਹਾਂਜੀ। ਉਹਦੇ ਉੱਪਰ ਤੁਸੀਂ ਮੰਨ ਕੇ ਜੇ ਆਪਾਂ ਬੈਟਰੀਜ਼ ਐਡ ਔਨ ਕਰਦੇ ਹਾਂ, 3.5 ਲੱਖ ਤੋਂ ਥੱਲੇ ਥੱਲੇ ਉਹ ਪ੍ਰੋਪਰ ਸੈਟਅਪ ਲੱਗ ਜਾਊਗਾ। 3 30 35 ਦੇ।
ਉਹਦੇ ਵਿੱਚ ਵੀ ਸਬਸਿਡੀ ਆਊਗੀ?
ਨਹੀਂ, ਹਾਈਬ੍ਰਿਡ ਦੇ ਵਿੱਚ ਕੋਈ ਸਬਸਿਡੀ ਨਹੀਂ, ਨਾ ਕੋਈ ਆਫ ਗ੍ਰਿਡ ਦੇ ਵਿੱਚ ਸਬਸਿਡੀ ਹੈ, ਸਿਰਫ ਔਨ ਗ੍ਰਿਡ ਦੇ ਉੱਪਰ ਸਬਸਿਡੀ ਹੈ।
ਜੇ ਔਨ ਗ੍ਰਿਡ ਲਵਾ ਕੇ ਸਬਸਿਡੀ ਲੈਣ ਤੋਂ ਬਾਅਦ ਤੁਹਾਡੇ ਤੋਂ ਹਾਈਬ੍ਰਿਡ ਕਰਾ ਲਈਏ?
ਦੇਖੋ, ਇਹ ਤਾਂ ਆਪਾਂ ਹੁਣ ਕਹਿ ਨਹੀਂ ਸਕਦੇ ਕੁਝ। ਦੇਖੋ, ਗਲਤ ਕੰਮ ਤਾਂ ਗਲਤ ਹੀ ਕਵਾਂਗੇ ਜੀ।
ਹਾਂ,
ਆਏ ਆ ਵੀ ਆਪਾਂ ਔਨ ਗ੍ਰਿਡ ਦੇ ਵਿੱਚ ਹੀ ਸਬਸਿਡੀ ਦੇਵਾਂਗੇ ਜੋ, ਕਿਉਂਕਿ ਇੱਕ ਇੱਕ ਚੀਜ਼ ਨੂੰ ਆਨਲਾਈਨ ਕਰ ਰਹੇ ਆ।
ਠੀਕ ਹੈ।
ਉਹਦੇ 'ਚ ਆਪਾਂ ਇਹ ਤਾਂ ਹੈ ਨਹੀਂ ਵੀ ਕੁਝ ਆਪਾਂ ਮੈਨੂਅਲੀ ਫਿਲ ਕਰ ਰਹੇ ਆ। ਆਪਾਂ ਇੱਕ ਇੱਕ ਚੀਜ਼ ਨੂੰ, ਫਾਰਮ ਨੂੰ ਆਨਲਾਈਨ ਪ੍ਰੋਪਰ ਉਹਦੇ ਉੱਪਰ ਪ੍ਰੋਸੀਡ ਕਰਨਾ, ਆਫਟਰ then ਉਹਦੀ ਕਮਿਸ਼ਨਿੰਗ ਹੋਣੀ ਆ। ਤਾਂ ਮਤਲਬ ਗਲਤ ਕੰਮ ਆਪਾਂ ਨਾ ਕਦੇ ਕੀਤਾ ਤੇ ਨਾ ਹੀ ਕਦੇ ਇਸ ਚੀਜ਼ ਨੂੰ ਆਪਾਂ ਕਰਾਂਗੇ ਆ।
ਆਪਾਂ ਮਾੜੀ ਜੀ ਟੈਕਨੀਕਲੀ ਵੀ ਜਾਣਕਾਰੀ ਦੇ ਦਈਏ ਕਿ ਤੁਹਾਡਾ ਜਿਹੜੇ ਪੈਨਲ ਆ ਉਹ ਦੂਜਿਆਂ 'ਚ ਕੀ ਫਰਕ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਆ ਜਾਓ, ਆ ਜਾਓ, ਆ ਜਾਓ ਅਰਸ਼, ਆ ਜਾਓ, ਆ ਜਾਓ। ਹਾਂਜੀ ਬਾਈ, ਮੈਨੂੰ ਇਹ ਦੱਸੋ ਕਿ ਯਾਰ ਇਹਦੇ 'ਚ ਤੇ ਜਿਹੜਾ ਆਮ ਹੋਰ ਕੰਪਨੀ ਦਾ ਹੁੰਦਾ ਕੀ ਡਿਫਰੈਂਸ ਆ? ਤੁਹਾਡੇ ਵਾਲਾ ਜ਼ਿਆਦਾ ਸਮਰੱਥਾ ਕਿਉਂ ਰੱਖਦਾ? ਤੁਹਾਡੇ ਵਾਲੇ 'ਚ ਸਮਰੱਥਾ ਕਿਉਂ ਜ਼ਿਆਦਾ ਹੈ?
ਇਹਦਾ ਜਿਹੜਾ ਮੇਨ ਰੀਜ਼ਨ ਹੈ ਸਰ, ਉਹਦਾ ਇਹ ਹੁੰਦਾ ਹੈ, ਸਾਡੇ ਕੋਲ ਆਪਣੀ ਲੈਬ ਹੈਗੀ ਵਾ।
ਜੀ।
ਅਸੀਂ ਫੈਕਟਰੀ 'ਚ ਲੈਬ ਬਣਾਈ ਹੋਈ ਹੈ। ਜ਼ਿਆਦਾਤਰ ਕੰਪਨੀਆਂ ਕੋਲੇ ਹੈ ਨਾ, ਦੋ ਤਰੀਕੇ ਦੀ ਲੈਬ ਨਹੀਂ ਹੁੰਦੀ, ਇੱਕੋ ਹੀ ਲੈਬ ਹੁੰਦੀ ਹੈ। ਇਹ ਮੋਡਿਊਲ ਬਣਿਆ, ਸੋਲਰ ਪੈਨਲ ਬਣਿਆ ਤੇ ਬਣਨ ਤੋਂ ਬਾਅਦ ਚੈੱਕ ਹੋ ਗਿਆ ਕਿ ਇਹ ਕੰਮ ਕਰਦਾ ਕਿ ਨਹੀਂ ਕੰਮ ਕਰਦਾ। ਬਟ ਸਾਡੇ ਕੋਲ ਰਾਅ ਮਟੀਰੀਅਲ ਨੂੰ ਵੀ ਚੈੱਕ ਕਰਨ ਦੀ ਲੈਬ ਹੈਗੀ, ਜਿਹਦੇ ਕਰਕੇ ਅਸੀਂ ਇਨਸ਼ੋਰ ਕਰਦੇ ਹਾਂ ਕਿ ਇਹ ਜਿਹੜਾ ਮਟੀਰੀਅਲ ਅਸੀਂ ਦੇ ਰਹੇ ਹਾਂ, ਉਹ ਉਹੀ ਦੇ ਰਹੇ ਹਾਂ ਜਿਹੜਾ ਆਊਟਪੁੱਟ ਤੁਹਾਨੂੰ ਵਧੀਆ ਦਊਗਾ। ਕੁਝ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀ ਤੁਸੀਂ ਅੱਖਾਂ ਨਾਲ ਚੈੱਕ ਕਰ ਸਕਦੇ ਹੋ, ਜਿਹੜੀ ਜ਼ਿਆਦਾ ਮਹੀਨ ਟੈਕਨੀਕਲ ਗੱਲਾਂ ਜਿਹੜੀ ਹੈਗੀਆਂ, ਉਹਨਾਂ ਨੂੰ ਮੈਂ ਤੁਹਾਨੂੰ ਡਿਟੇਲ ਵੀ ਸ਼ੇਅਰ ਕਰ ਦਾਂਗਾ। ਬਟ ਨਾਲੇ ਜਿਹੜੀ ਮੋਟੇ ਮੋਟੀ ਦੇਖ ਸਕਦੇ ਹੋ, ਆਹ ਜਿਹੜਾ ਸਾਈਜ਼ ਹੈ, ਆਹ ਜੇ ਇਹ ਥਿਕਨੈਸ, ਇਹ ਸਾਡੀ 40 mm ਦੀ ਆਉਂਦੀ ਹੈ।
ਇਹਦੀ ਥਿਕਨੈਸ। ਜੀ
ਅੱਜ ਤੋਂ 3 ਸਾਲ 4 ਸਾਲ ਪਹਿਲਾਂ ਜਿਹੜੇ ਪੈਨਲ ਆਉਂਦੇ ਸੀ, ਕਿਸੇ ਵੀ ਕੰਪਨੀ ਦੇ ਆਉਂਦੇ ਸੀਗੇ, ਉਹ ਸਾਰੇ 40 mm ਦੇ ਆਉਂਦੇ ਸੀਗੇ। ਅੱਜ ਕੱਲ੍ਹ ਕੰਪਨੀਆਂ ਕਾਸਟ ਕਟਿੰਗ ਦੇ ਚੱਕਰ 'ਚ ਆ ਕੇ ਇਹ ਸਾਈਜ਼ 35 mm ਦੇਣ ਲੱਗੀ ਹੈ। ਜਿਹੜੀ ਮਰਜ਼ੀ ਕੰਪਨੀ ਚੱਕ ਲਓ ਤੁਸੀਂ, 35 mm ਦੇ ਰਹੀ ਹੈ, ਭਾਵੇਂ ਇੰਡੀਆ ਦੀ ਹੋਵੇ, ਭਾਵੇਂ ਇੰਡੀਆ ਤੋਂ ਬਾਹਰ ਦੀ ਹੋਵੇ। ਬਟ ਜਿਹੜੀ ਸਾਡੀ ਕੰਪਨੀ ਹੈ, ਇਕੱਲੀ ਕੰਪਨੀ ਹੈ ਜਿਹੜੀ ਮਾਰਕੀਟ 'ਚ ਜਿਹੜੀ 40 mm ਬਣਾ ਰਹੀ ਹੈ।
ਇਹਦਾ ਫਾਇਦਾ ਇਹ ਹੁੰਦਾ ਹੈ ਕਿ ਜਿਹੜਾ 40 mm ਦਾ ਫਰੇਮ ਹੁੰਦਾ ਹੈ, ਉਹ 30 ਸਾਲਾਂ ਤੱਕ ਲੰਬਾ ਚੱਲਦਾ ਹੈ, ਜਿਹੜਾ ਜ਼ਿਆਦਾ ਆਂਧੀ ਆ ਜੇ, ਤੂਫਾਨ ਆ ਜੇ, ਤੇ ਇਸ ਕਰਕੇ ਜਿਹੜਾ ਮਾਈਕਰੋ ਕ੍ਰੈਕ ਹੁੰਦਾ, ਜਿਹੜਾ ਇਹ ਗਲਾਸ ਹੁੰਦਾ, ਉਹ ਟੁੱਟਦਾ ਨਹੀਂ ਹੈਗਾ। ਜੇ 35 mm ਦਾ ਲਾਵਾਂਗੇ ਤਾਂ ਮਾਈਕਰੋ ਕ੍ਰੈਕ ਆਉਣ ਦੇ ਚਾਂਸਸ ਵੱਧ ਹੁੰਦੇ ਐਜ਼ ਕੰਪੇਅਰ ਟੂ 40 mm।
ਹੂੰ ਜੀ।
ਜੀ।
ਇੱਕ ਇਹਦੇ ਟੈਕਨੀਕਲੀ ਇਹ ਉਸ ਉਹ 'ਚ ਆ ਗਿਆ ਨਾ, ਟੈਕਨੀਕ 'ਚ ਆ ਗਿਆ ਵੀ ਜੇ ਇਹਦੇ 'ਚ ਇੱਥੇ ਹੀ ਛਾਂ ਪੈ ਗਈ ਜਾਂ ਇੱਥੇ ਕੋਈ ਗਰਦ ਪੈ ਗਈ ਜਾਂ ਕੁਝ ਵੀ ਪੈ ਗਿਆ ਤਾਂ ਇਹ ਇਕੱਲਾ ਸੈੱਲ ਬੰਦ ਹੋਊਗਾ, ਬਾਕੀ ਦੇ ਬੰਦ ਨਹੀਂ ਹੋਣਗੇ।
ਨਹੀਂ, ਇਹਦੇ 'ਚ ਸਟ੍ਰਿੰਗ ਹੁੰਦੀਆਂ ਨੇ।
ਜੀ
ਸਟ੍ਰਿੰਗ ਹੁੰਦੀ ਹੈ। ਪਹਿਲਾਂ ਜਿਹੜਾ ਪੈਨਲ ਹੁੰਦਾ ਸੀ, ਉਹ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਕ A ਤੇ ਇੱਕ A, ਇੱਕ ਇੱਕ ਇਕੱਲਾ ਸੈੱਲ ਹੁੰਦਾ ਸੀਗਾ।
ਜੀ।
ਜਿਹੜੀ ਹੁਣ ਟੈਕਨੋਲੋਜੀ ਆਉਂਦੀ ਹੈ, ਉਹਨੂੰ ਹਾਫ ਕੱਟ ਕਹਿੰਦੇ ਆ। ਹਾਫ ਕੱਟ ਕੀ ਹੁੰਦਾ ਹੈ ਕਿ ਵੀ ਇਹ ਕੰਪਲੀਟ ਸੈੱਲ ਨੂੰ ਦੋ ਹਿੱਸਿਆਂ 'ਚ ਡਿਵਾਈਡ ਕਰਤਾ, ਇੱਕ ਹਿੱਸਾ A ਹੋ ਗਿਆ, ਇੱਕ ਹਿੱਸਾ A ਹੋ ਗਿਆ। ਪਹਿਲਾਂ ਕੀ ਹੁੰਦਾ ਸੀ, ਮੰਨ ਕੇ ਚਲੋ ਇੱਕ ਇੱਥੇ ਕੋਈ ਦਿੱਕਤ ਆ ਗਈ ਤਾਂ A series ਤੇ A series connected ਹੁੰਦੀ ਸੀ ਤੇ ਕੰਪਲੀਟ ਸੀਰੀਜ਼ A ਵੀ ਤੇ A ਵੀ ਬੰਦ ਹੋ ਜਾਂਦੀ ਹੈ।
पूरे पैनल दी।
ਹੌਟਸਪੌਟ ਹੋ ਜੇ ਜਾਂ ਕੋਈ ਛਾਂ ਆ ਜੇ ਜਾਂ ਕੋਈ ਹੋਰ ਦਿੱਕਤ ਆ ਜੇ, ਟੈਕਨੀਕਲ ਇਸ਼ੂ ਆ ਜੇ, ਤਾਂ ਕੰਮ ਇਹ ਬੰਦ ਹੋ ਜਾਂਦਾ ਸੀਗਾ।
ਇੱਥੇ ਛਾਂ ਆ ਗਈ ਤਾਂ ਦੈਟ ਮੀਨ ਸਾਰੀ ਬੰਦ ਹੋ ਜਾਣੀ ਆ
ਇਹ ਸਾਰਾ ਇਹ ਦੋ ਹਿੱਸੇ 'ਚ ਹੋ ਗਿਆ ਨਾ, ਇਹ ਵੱਖਰਾ ਹੋ ਗਿਆ, ਇਹ ਵੱਖਰਾ ਹੋ ਗਿਆ, ਇਹ ਉੱਤੇ ਉੱਤੇ ਦਾ ਬੰਦ ਹੋ ਜਾਂਦਾ ਸੀਗਾ।
ਜੀ, ਬੰਦ ਹੋ ਜਾਂਦਾ।
पुराने के
ਤੇ ਹੁਣ ਕੀ ਕਰਤਾ, ਹੁਣ ਇਹ ਦੋ ਹਿੱਸਿਆਂ 'ਚ ਡਿਵਾਈਡ ਕਰਤਾ।
ਹੂੰ ਪਹਿਲਾਂ ਵਾਲੇ 'ਚ
ਜਿਹੜਾ ਦੋ ਬੰਦ ਹੁੰਦਾ ਸੀ, ਹੁਣ ਅੱਧਾ ਬੰਦ ਹੁੰਦਾ ਹੈ। ਹਾਫ ਕੱਟ ਟੈਕਨੋਲੋਜੀ।
ਹੁਣ ਇੰਨਾ ਬੰਦ ਹੋਊਗਾ
ਹਾਂਜੀ, ਹਾਫ ਕੱਟ ਟੈਕਨੋਲੋਜੀ ਕਹਿੰਦੇ ਆ ਉਹਨੂੰ
ਜੀ। ਠੀਕ ਹੈ ਜੀ।
ਜੀ।
ਮਤਲਬ ਇਹੀ ਕਾਰਨ ਕਿ ਜਦੋਂ ਛਾਂ ਜੀ
इतना इतना बंद होगा। पहले वाले में क्या होता था, पहले वाले में होता था पूरी की पूरी स्ट्रिंग बंद होती थी ऊपर से
ਅੱਛਾ
ਇਹ ਵਿਚਾਲੇ ਲੈਣ ਪਾਤੀ ਇੱਥੇ ਉਹਦੇ।
नीचे तक।
ਠੀਕ ਹੈ ਜੀ, ਠੀਕ ਹੈ।
तो अब क्या हो गया, इसको दो पार्ट में डिवाइड कर दिया गया, 50% ये 50% ये। It means कि पहले होता था कि 33% पैनल आपका डेड हो जाता था, आज की डेट में वही हाफ हो गया, 17% पैनल डेड होता है।
ਹੂੰ
तो सिंपल सा ये डिफरेंस आ जाता है।
ਹੂੰ
उसके साथ साथ जो दूसरा डिफरेंस आता है,
ਜੀ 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 ਜੀ
कि पहले वाले जो पैनल आते थे, पॉली वाले जो आते थे, उसके अंदर डिफरेंस क्या होता था कि वो फुल बस बार के आते थे।
ਜੀ।
तो वहाँ पे होता था बस बार आपके मल्टीपल होते थे, 5 बस बार। अब आप देखोगे कभी भी ऐसा होता है, एनर्जी कोई भी ट्रैवल करेगी तो लॉसेज होगा ही होगा। तो वहाँ पे क्या होता है, 5 बस बार होते थे, अभी इसमें देखेंगे 10 हो गए। तो एनर्जी अगर यहाँ पे बनी तो यहाँ पे बनने के बाद यहाँ पे पहुँचने में उसे टाइम कम लगा, उसकी वजह से एनर्जी लॉसेस कम हुए। तो इसमें एनर्जी लॉस कम होता है, इसकी वजह से जनरेशन बढ़ती है। उसमें 5 बस बार होते थे तो एनर्जी ज़्यादा ट्रैवल करती थी, उसका लॉसेस बढ़ जाते हैं।
ਹੂੰ
तो ये काफ़ी सारे बेनिफिट्स मिलने लग गए।
ਹੂੰ
साथ ही के साथ रेजॉन पैनल में एक चीज़ और ऐड ऑन की है उन्होंने कि रिफ्लेक्शन टेक्नोलॉजी, जो लॉसेज होते हैं उनको कम करने की कोशिश की है। वो किस तरीके से कम होता है कि हम हमेशा तो धूप रहती नहीं, पंजाब में हमेशा देखा होगा कई बार कोहरा वगैरह ज़्यादा रहता है, तो उस टाइम पे पैनल किस तरीके से जनरेशन कर, उसको देखते हुए रेजॉन ने क्या किया है कि इसके ऊपर कोटिंग ऐसी की है जिसकी वजह से लो रेडिएशन में भी, यानी धूप अगर हो तो जनरेट करता ही, हर पैनल जनरेट करेगा, बट जब रेडिएशन कम होगा उस टाइम पे कौन सा पैनल कितनी जनरेशन करेगा।
बादल होंगे अगर कोहरा होगा।
बादल होंगे तो वो बादल होने के बाद भी उस टाइम पे भी सबसे अच्छी जनरेशन करता है। तो एक कोटिंग का फ़र्क होता है, टेक्नोलॉजी का फ़र्क होता है, एक एक चीज़ टेस्ट करते हैं, उसके बेस पे रेजॉन ये सारी चीज़ें दे पाता है।
जी भैया, एक बात मेरे को बताओ कि सर्दी में चलेगा? अगर 10 HP की मोटर लगा रखी है हमने, 10 HP का पैनल लगा रखा है, वो सर्दी में चलेगी?
बिल्कुल चलेगा सर्दी में,
थोड़ा बहुत चलेगी, आधा आधा तो चलेगी
बिल्कुल चलेगी। एक्चुअल में देखो, सबसे पहली चीज़ ये है कि सोलर पैनल जो चलता है वो रेडिएशन से चलता है।
जी।
ऐसा नहीं है कि बहुत ज़्यादा धूप हो गई, 50 डिग्री टेम्परेचर पहुंच गया तो पैनल बहुत अच्छा चलेगा।
गर्मी से नहीं चलता, रेडिएशन से चलता है।
रेडिएशन से चलता है, रेडिएशन से चलता है। अब सर्दियों में भी, और हमारे जो पैनल है इस लेवल के हैं कि कम रेडिएशन भी होगा तो भी अच्छी परफॉर्मेंस करेगा। तो
हमारे पता क्या है कि लोग, ये धारणा लोगों में है, लोग सोचते हैं कि अगर सर्दी में कोहरा डलेगा, जिसको हमारे पंजाब में धुंध बोलते हैं, हाँ हाँ धुंध बोलते हैं भी, अगर कोहरे के दिनों में नहीं चलेगा,
बिल्कुल बिल्कुल, बहुत धुंध होता है इधर, देखा है हमने। नहीं, कम चलेगा, कम चलेगा।
कम चलेगा लेकिन चलेगा जी
जैसे आपकी गाड़ी है, आप 100 की स्पीड में चलाते हो, कोहरा होता है तो उसे आप 30-40 पे कर लेते हो, तो सेम वही सिचुएशन यहाँ आ जाएगी।
जी,
कम चलेगा पर चलेगा जरूर, चलेगा, चलेगा,
लेकिन चलेगा चलेगा चलेगा। वैसे तो खेतों में हर रोज तो चलाना नहीं होता, एक महीना 1.5 महीने के बाद ही चलाना होता है सर्दी में, तो चलेगा,
बिल्कुल चलेगा, चल कोई दिक्कत, चलेगा, कोई दिक्कत नहीं।
टेक्निकली कहना है कि एक पीक होता है बेसिकली,
मतलब चलेगा जी जी जी।
एक पीक होता है कि दिन में आपकी चाहे 24 घंटे भले ही बारिश क्यों ना हो, जो मैं मिथ टेक्नोलॉजी का बता रहा हूँ, 5 घंटे का रेडिएशन होता ही होता है, कितने को रहो आप इसको। अगर मैं अपने लोकल लैंग्वेज में बताऊँ आपको, तो सुबह अगर सर्दियों में भी बात करें तो 11-12 बजे तक मौसम ठंडा होता है, 12 से 2-3 बजे के आसपास थोड़ा मौसम गर्म होता है हल्का सा, और 3 बजे के बाद वापस ठंड होने लग जाती है। तो चाहे कितनी ही सर्दी हो कितनी ही बारिश हो, दिन में 5 घंटे का रेडिएशन तो रहेगा रहेगा। सोलर रेडिएशन से चलता है तो उस 5 घंटे में पीक होता है। सर्दी और गर्मी में फ़र्क ये होता है कि सर्दी में हमें जो टाइमिंग आवर्स होते हैं 8 घंटे होते हैं, वो 5 या 4 घंटे मिलते हैं, और जो गर्मियों में होते हैं वो 6-7 घंटे 8 घंटे मिलते हैं, जिसकी वजह से जनरेशन ज़्यादा आती है।
गर्मी में ज़्यादा ज़रूरत होती है।
बेसिकली रेडिएशन होता है, इसका गर्मी से कोई लेना देना नहीं है।
ਠੀਕ ਹੈ। ਲੈ ਵੀ ਸੱਜਣੋ, ਗੱਲ ਇਉਂ ਆ ਵੀ ਜਾਣਕਾਰੀ ਜਿੰਨੀ ਦੇ ਸਕਦੇ ਸੀ ਦੇਤੀ, ਪਰ ਫਿਰ ਵੀ ਤੁਹਾਡੇ ਸਵਾਲ ਬਹੁਤ ਹੋਣਗੇ। ਤੁਹਾਨੂੰ ਕੰਪਨੀ ਦਾ ਇੱਕ ਨੰਬਰ ਦੇ ਰਿਹਾ, ਤੁਸੀਂ ਕਨੈਕਸ਼ਨ ਲੈਣਾ ਚਾਹੁੰਦੇ ਆ ਆਫ ਗ੍ਰਿਡ, ਔਨ ਗ੍ਰਿਡ ਜਾਂ ਖੇਤਾਂ ਵਾਲਾ, ਜਾਂ ਤੁਸੀਂ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਸੋਲਰ ਨਾਲ ਸੰਬੰਧਿਤ ਤੁਹਾਡਾ ਸਵਾਲ ਆ ਜਾਂ ਸੋਲਰ ਨਾਲ ਸੰਬੰਧਿਤ ਤੁਹਾਡੀ ਕੋਈ ਜ਼ਰੂਰਤ ਹੈ, ਤਾਂ ਤੁਸੀਂ ਕੰਪਨੀ ਦੇ ਨੰਬਰ ਤੇ ਸੰਪਰਕ ਕਰ ਸਕਦੇ ਆ।
ਬੰਦੇ ਇਹੋ ਜਿਹੇ ਆ ਜਿਹੜੇ ਤੁਹਾਨੂੰ ਮਤਲਬ ਆਏ ਆ ਗੱਲ ਵੀ ਜੇ ਇਹ ਕਹਿਣਗੇ, ਜੋ ਕਹਿਣਗੇ ਤਾਂ ਉਹ ਕਰਕੇ ਤੁਹਾਨੂੰ ਓਨੇ ਟਾਈਮ 'ਚ ਦੇਣਗੇ। ਤੁਹਾਨੂੰ ਰੇਟ ਤੁਸੀਂ ਕਰੋ, ਤੁਸੀਂ ਫੋਨ ਚੱਕੋ, ਸਾਰੀਆਂ ਸੋਲਰ ਕੰਪਨੀਆਂ ਤੁਹਾਨੂੰ ਨੈੱਟ ਤੇ ਦਿਖਾਈ ਦੇ ਦੇਣਗੀਆਂ, ਸਾਰੀਆਂ ਨੂੰ ਘੁਮਾਓ, ਸਾਰੀਆਂ ਤੋਂ ਰੇਟ ਪਤਾ ਕਰੋ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਇਹ ਬੰਦੇ ਆ ਜਿਹੜੇ ਹੋਲਸੇਲਰ ਆ, ਇਹ ਬੰਦੇ ਹੋਲਸੇਲ ਦਾ ਕੰਮ ਕਰਦੇ ਆ, ਤੁਹਾਨੂੰ ਵਾਕਈ ਬੈਨੀਫਿਟ ਮਿਲ ਰਿਹਾ। ਅਰਸ਼ ਹੋਣਾ ਦਾ ਨੰਬਰ ਆ ਜਿਹੜਾ ਸਕਰੀਨ ਤੇ।
ਔਰ ਇੱਕ ਅਸੀਂ ਸਭ ਤੋਂ ਅੱਛਾ ਬੈਨੀਫਿਟ ਦੇ ਰਹੇ ਹਾਂ ਇਹਨਾਂ ਨੂੰ ਕਿ ਹਰ ਇੱਕ ਪਲਾਂਟ, ਚਾਹੇ ਤੁਸੀਂ ਖੇਤ ਦੇ ਵਿੱਚ ਲਾ ਰਹੇ ਹੋ, ਚਾਹੇ ਘਰ ਦੇ ਵਿੱਚ ਲਾ ਰਹੇ ਹੋ, ਤੁਹਾਨੂੰ ਫ੍ਰੀ ਆਫ ਕਾਸਟ ਅਸੀਂ ਕੈਮਰਾ ਵੀ ਵਿੱਚ ਦਿਆਂਗੇ, ਜਿਹਨੂੰ ਅਸੀਂ ਵਾਇਰਲੈਸ ਕੈਮਰਾ ਕਹਿ ਦਿੰਦੇ ਹਾਂ, ਕਿ ਤੁਹਾਡੇ ਸੇਫਟੀ ਪਰਪਸ ਲਈ ਸਭ ਤੋਂ ਵੱਡਾ ਕਨਸੈਪਟ ਲੈ ਕੇ ਆ ਰਹੇ ਹਾਂ ਜੋ ਅਸੀਂ।
ਹਾਂਜੀ, ਜੀ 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 ਜੀ
ਉਹਦੇ ਵਿੱਚ ਇੱਦਾਂ ਕਿ ਤੁਹਾਡੇ ਕੋਈ ਚੋਰੀ ਦਾ ਡਰ ਨਹੀਂ ਹੈਗਾ।
ਜੀ ਜੀ
ਤੁਸੀਂ ਖੇਤ ਦੇ ਵਿੱਚ ਵੀ ਲਾਇਆ, ਤੁਹਾਨੂੰ ਇੱਕ ਵਾਇਰਲੈਸ ਕੈਮਰਾ ਦਿਆਂਗੇ ਜਿਹਦੇ ਵਿੱਚ ਸਿਮ ਪੈਂਦਾ ਪ੍ਰੋਪਰਲੀ, ਔਰ ਉਸ ਨੂੰ ਆਪਣੀ ਪ੍ਰੋਪਰ ਰਿਕਾਰਡਿੰਗ ਹੋਊਗੀ, ਤਾਂ ਉਹਦੇ ਵਿੱਚ ਆਪਾਂ ਪ੍ਰੋਪਰ ਸੇਫ ਆ, ਔਰ ਉਹ ਤੁਹਾਡੇ ਫੋਨ ਨਾਲ ਅਟੈਚ ਹੋ ਜਾਂਦੇ ਨੇ ਕੈਮਰੇ, ਜਿਹਨੂੰ ਆਪਾਂ ਵਾਇਰਲੈਸ ਕੈਮਰਾ ਕਹਿ ਦਿੰਦੇ ਹਾਂ।
ਜੀ
ਤੇ ਉਹ ਅਸੀਂ ਫ੍ਰੀ ਆਫ ਕਾਸਟ ਦਿਆਂਗੇ, ਚਾਹੇ ਘਰ ਲਾਉਣਾ ਚਾਹੇ ਖੇਤ ਲਾਉਣਾ।
ਜੀ
ਸਾਨੂੰ ਕੋਈ ਮਤਲਬ ਉਹਦੇ ਵਿੱਚ ਪ੍ਰੋਪਰ ਕਸਟਮਰ ਲਈ ਇੱਕ ਅਸੀਂ ਸਭ ਤੋਂ ਬੈਸਟ ਚੀਜ਼ ਲੈ ਕੇ ਆਏ ਹਾਂ ਕਿ ਕਸਟਮਰ ਵੀ ਸੇਫ ਆ ਔਰ ਅਸੀਂ ਵੀ ਸੇਫ ਆ, ਕਿਉਂਕਿ ਅੱਜ ਕੱਲ੍ਹ ਜੋ ਅਸੀਂ ਮਾਰਕੀਟਸ ਦੇ ਵਿੱਚ ਦੇਖ ਰਹੇ ਹਾਂ ਕਿ ਕਿਸੇ ਦੇ ਪੈਨਲ ਕਰੈਕ ਹੋ ਗਏ, ਕੋਈ ਚੋਰੀ ਹੋ ਗਿਆ, ਤਾਂ ਉਹ ਸਭ ਚੀਜ਼ਾਂ ਤੋਂ ਆਪਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਜਾਊਗਾ ਕਿ ਆਪਣੇ ਚੋਰੀ ਵਗੈਰਾ ਨਹੀਂ ਹੋਊਗੀ ਬਿਲਕੁਲ, ਜੋ ਅਸੀਂ ਇਹਨਾਂ ਨੂੰ ਇੱਕ ਐਜ਼ ਅ ਸਕੀਮ ਦੇ ਤੌਰ ਤੇ ਫ੍ਰੀ ਆਫ ਕਾਸਟ ਕੰਪਨੀ ਕੰਨੀਓ ਅਸੀਂ ਤੁਹਾਨੂੰ ਦੇ ਰਹੇ ਹਾਂ, ਮੈਕਸਸ ਇੰਡਸਟਰੀ ਕੰਨੀਓ ਜੀ।
ਜੀ
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।